ਫੁੱਲਾਂ ਦੇ ਸ਼ੌਕੀਨ ਦੋਸਤੋ, ਤੁਸੀਂ ਜਾਣਦੇ ਹੋ ਇੱਕ ਫੁੱਲਦਾਰ ਪੌਦਾ ਗੁਲਦਾਉਦੀ, ਤੇ ਇਹ ਬੜੇ ਮਹੱਤਵਪੂਰਨ ਪੌਦਾ ਹੈ। ਇਸ ਦਾ ਕਾਰਨ ਇਹ ਹੈ ਇੱਕ ਤਾਂ ਕਿ ਜਦੋਂ ਗੁਲਦਾਉਦੀ ਦੇ ਫੁੱਲ ਖਿੜਦੇ ਨੇ, ਉਦੋਂ ਕੋਈ ਵੀ ਹੋਰ ਫੁੱਲ ਪੌਦੇ ਨਹੀਂ ਹੁੰਦੇਗੇ। ਇਹਨੂੰ ਪਤਝੜ ਦੀ ਰਾਣੀ ਕਿਹਾ ਜਾਂਦਾ ਹੈ। ਇਹਦੇ ਫੁੱਲ ਨਵੰਬਰ, ਦਸੰਬਰ, ਜਨਵਰੀ ਤੇ ਫਰਵਰੀ ਤੱਕ ਚੱਲਦੇ ਰਹਿੰਦੇ ਨੇ। ਬਹੁਤ ਦੋਸਤ ਬੜੇ ਸ਼ੌਕ ਦੇ ਨਾਲ ਇਹਨੂੰ ਲਾਉਂਦੇ ਨੇ, ਕਿਉਂਕਿ ਲਾਉਣ ਦੇ ਲਈ ਜਿਵੇਂ ਪੁਦੀਨੇ ਦੀ ਜੜ੍ਹਾਂ ਥੱਲੋਂ ਪੱਟ ਕੇ ਆਪਾਂ ਲਾ ਦਿੰਦੇ ਹਾਂ, ਫਰਵਰੀ ਦੇ ਦਿਨਾਂ ਵਿੱਚ ਇਹਨੂੰ ਲਾ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹਦਾ ਵਾਧਾ ਬੜੀ ਤੇਜ਼ੀ ਨਾਲ ਹੁੰਦਾ ਹੈ। ਔਰ ਜੋ ਤੇਜ਼ੀ ਨਾਲ ਵਾਧਾ ਹੁੰਦਾ ਤੇ ਜਦੋਂ ਇਸ ਤੇ ਫੁੱਲ ਆਉਂਦੇ, ਉਦੋਂ ਇਹ ਡਿੱਗ ਪੈਂਦੀ ਹੈ, ਇੱਧਰ ਉੱਧਰ ਖਿੱਲਰ ਜਾਂਦੀ ਹੈ। ਇਸ ਕਰਕੇ ਇਸ ਪੌਦੇ ਨੂੰ ਲਾਉਣਾ ਜਿੰਨਾ ਕੁ ਆਸਾਨ ਹੈ, ਓਨਾ ਕੁ ਇਹਨੂੰ ਸੇਧ ਦੇਣੀ ਔਖੀ ਹੈ। ਜਿਹੜੇ ਇਹਦੇ ਸ਼ੌਕੀਨ ਨੇ, ਇਹਦੇ ਜਾਣਕਾਰ ਨੇ, ਉਹ ਜੁਲਾਈ ਦੇ ਅਖੀਰ ਦੇ ਵਿੱਚ ਜਾਂ ਅਗਸਤ ਦੇ ਸ਼ੁਰੂ ਦੇ ਵਿੱਚ ਇਹਦੇ ਜਿਹੜੇ ਟੂਸੇ ਉੱਪਰੋਂ ਪੰਜ ਸੱਤ ਪੱਤਿਆਂ ਵਾਲੇ ਹੁੰਦੇ ਨੇ, ਉਹਨੂੰ ਤੋੜ ਕੇ ਤੇ ਇਹਨੂੰ ਬਰੇਤੀ ਦੇ ਵਿੱਚ ਲਾ ਦਿੰਦੇ ਆ। ਤਾਂ ਉਸ ਤੋਂ ਬਾਅਦ ਵੀਹ ਪੱਚੀ ਦਿਨਾਂ ਬਾਅਦ ਦੀਆਂ ਜੜ੍ਹਾਂ ਨਿਕਲ ਆਉਂਦੀਆਂ। ਉਸ ਤੋਂ ਬਾਅਦ ਇਹਨੂੰ ਸਥਾਈ ਗਮਲਿਆਂ ਵਿੱਚ ਲਾਇਆ ਜਾਂਦਾ ਜਾਂ ਵੱਖੋ ਵੱਖਰੇ ਜਿਹੜੇ ਸਾਈਜ਼ ਹੈ, ਪਹਿਲਾਂ ਦਰਮਿਆਨੇ ਗਮਲੇ ਵਿੱਚ, ਫਿਰ ਵੱਡੇ ਗਮਲੇ ਵਿੱਚ ਇਹਨੂੰ ਤਬਦੀਲ ਕੀਤਾ ਜਾਂਦਾ ਹੈ। ਤੇ ਇਹਨੂੰ ਜਿਹੜੀ ਤਰਲ ਖਾਦ ਕਈ ਵਾਰ ਦਿੱਤੀ ਜਾਂਦੀ ਹੈ, ਗੋਬਰ ਵਗੈਰਾ ਦੀ, ਜਾਂ ਹੋਰ ਵੀ ਕਈ ਤਰੀਕੇ ਹੈਗੇ ਆ। ਪਰ ਚਲੋ ਜਿਹੜਾ ਸਾਨੂੰ ਸ਼ੌਕ ਤਾਂ ਹੈ, ਪਰ ਇੰਨੀ ਡੂੰਘਾਈ ਦੇ ਵਿੱਚ ਜਾਣਕਾਰੀ ਨਹੀਂ ਹੁੰਦੀ, ਤਾਂ ਫਿਰ ਉਹਦੇ ਵਿੱਚ ਇਹ ਹੁੰਦਾ ਕਿ ਇਹ ਪੌਦੇ ਜਿਹੜੇ ਸਾਡੇ ਕੋਲੇ ਲੱਗੇ ਹੁੰਦੇ ਆ, ਉਹਨਾਂ ਦੇ ਅਸੀਂ ਟੂਸੇ ਤੋੜ ਕੇ ਉਹਨੂੰ ਬਰੇਤੀ ਵਿੱਚ ਲਾ ਦਿਓ, ਤਾਂ ਵੀਹ ਕੁ ਦਿਨਾਂ ਦੇ ਵਿੱਚ ਉਹਨੂੰ ਜੜ੍ਹਾਂ ਆ ਜਾਂਦੀਆਂ। ਉਸ ਤੋਂ ਬਾਅਦ ਇਹਨੂੰ ਆਪਾਂ ਜਿੱਥੇ ਵੀ ਥੱਲੇ ਜ਼ਮੀਨ ਦੇ ਵਿੱਚ ਜਾਂ ਗਮਲਿਆਂ ਦੇ ਵਿੱਚ ਲਾ ਸਕਦੇ ਹਾਂ, ਤਾਂ ਫਿਰ ਉਹ ਪੌਦੇ ਦੀ ਇਹ ਖਾਸੀਅਤ ਹੈ ਕਿ ਉਹ ਡਿੱਗਦਾ ਨਹੀਂ ਤੇ ਉਹ ਸਿੱਧਾ ਖੜ੍ਹਦਾ ਔਰ ਬੜਾ ਵਧੀਆ ਫੁੱਲ ਦਿੰਦਾ। ਫਿਰ ਇਹਨੂੰ ਟ੍ਰੇਨ ਕਰਨਾ ਹੁੰਦਾ ਸੀ ਵੀ ਕਿੰਨੇ ਕੁ ਉਹਦੇ ਫੁੱਲ ਲੈਣੇ ਆ। ਨਹੀਂ, ਆਮ ਤੌਰ ਤੇ ਹੁੰਦਾ ਵੀ ਜਦੋਂ ਇਹਨੂੰ ਫੁੱਲ ਆਉਂਦੇ ਆ, ਬਹੁਤ ਭਾਰਾ ਬੂਟਾ, ਅਸੀਂ ਉਹਨੂੰ ਬੰਨ੍ਹ ਦਿੰਦੇ ਹਾਂ ਤੇ ਉਹਦਾ ਉਹ ਬੜੀ ਉਥਲ ਪੁਥਲ ਜਿਹੀ ਮੱਚ ਜਾਂਦੀ ਹੈ। ਸੋ ਇਸ ਤਰ੍ਹਾਂ ਦਾ ਤਜਰਬਾ ਜ਼ਰੂਰ ਕਰਦੇ ਰਿਹਾ ਕਰੋ, ਕਰਕੇ ਵੇਖੋ। ਬਾਕੀ ਸਰਦੀ ਰੁੱਤ ਦੇ ਜਿਹੜੇ ਫੁੱਲ ਹੈ, ਉਹਨਾਂ ਦੀ ਪਨੀਰੀ ਹਾਲੇ ਠਹਿਰ ਕੇ ਲੱਗਣੀ ਹੈ, ਅਕਤੂਬਰ ਦੇ ਵਿੱਚ ਲੱਗੇਗੀ। ਉਹਦੇ ਬੀਜ ਦੁਕਾਨਾਂ ਤੋਂ ਵੀ ਮਿਲ ਜਾਣਗੇ ਜਾਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚੋਂ ਮਿਲ ਜਾਣਗੇ ਜਾਂ ਜਿੱਥੇ ਉਹਦੇ ਕਿਸਾਨ ਮੇਲੇ ਹੋਣਗੇ। ਤੁਹਾਨੂੰ ਰੀਜਨਲ ਸੈਂਟਰਾਂ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ ਸ਼ਾਇਦ ਨਾ ਨਾ ਮਿਲਣ। ਕੁਛ ਕੁ ਪੌਦੇ ਤਿਆਰ ਹੋ ਰਹੇ ਨੇ, ਉਹ ਕਈ ਥਾਵਾਂ ਉੱਤੇ ਕਰ ਰਹੇ ਨੇ, ਬਠਿੰਡੇ ਹੋ ਗਏ, ਜਿਵੇਂ ਗੇਂਦਾ ਵਗੈਰਾ ਦੇ ਪੌਦੇ ਤਿਆਰ ਹੋਏ ਆ, ਉੱਥੋਂ ਵੀ ਲੈ ਕੇ ਲਾ ਸਕਦੇ ਆ। ਤੇ ਉਹ ਹਾਲੇ ਅਗੇਤੇ ਨਾ ਲਾਓ ਬਹੁਤੇ, ਉਹਨਾਂ ਨੂੰ ਅਕਤੂਬਰ ਦੇ ਵਿੱਚ ਲਾਵਾਂਗੇ। ਤੁਸੀਂ ਜਿਹੜੇ ਹੈਗੇ ਬੀਜ, ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਤੋਂ ਪ੍ਰਾਪਤ ਕਰ ਸਕਦੇ ਹੋ ਜਾਂ ਤੁਹਾਡੇ ਜਿਹੜੇ ਵੱਡੇ ਸ਼ਹਿਰਾਂ ਦੀਆਂ ਦੁਕਾਨਾਂ, ਉੱਥੋਂ ਵੀ ਲੈ ਸਕਦੇ ਹੋ। ਇਹਦਾ ਕੋਈ ਵੈਰਾਈਟੀ ਦਾ ਬਾਹਲਾ ਚੱਕਰ ਨਹੀਂ ਹੁੰਦਾ, ਬਸ ਫੁੱਲ ਤਾਂ ਫੁੱਲ ਹੀ ਹੁੰਦੇ ਆ। ਸੋ ਉਮੀਦ ਹੈ ਤੁਹਾਡੇ ਲਈ ਜਾਣਕਾਰੀ ਮੁਫੀਦ ਰਹੀ ਹੋਏਗੀ ਤੇ ਤੁਹਾਡੇ ਬਾਗ ਬਗੀਚੇ ਮਹਿਕਦੇ ਰਹਿਣ, ਇਹੀ ਦੁਆ ਹੈ। ਬਹੁਤ ਬਹੁਤ ਧੰਨਵਾਦ।